ਹਾਂਜੀ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੀ ਜਿਹੜੀ ਚੌਥੀ ਕਾਉਂਸਲਿੰਗ ਆਈ ਹੈਗੀ ਤੇ ਕਾਉਂਸਲਿੰਗ ਸੰਬੰਧੀ ਕਿਹੜੇ-ਕਿਹੜੇ ਸਟੇਸ਼ਨਾਂ ਤੇ ਹੋਣੀ ਹੈ ਜਿਹੜੀ ਕਾਉਂਸਲਿੰਗ ਆ, ਉਹ ਇਸ ਵਾਰੀ ਆਪਾਂ ਚਰਚਾ ਕਰੀਏ। ਜੇਕਰ ਚੈਨਲ ਤੇ ਪਹਿਲੀ ਵਾਰ ਆਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਅੰਤ ਤੱਕ ਦੇਖਿਓ ਤਾਂ ਕਿ ਤੁਹਾਨੂੰ ਪਤਾ ਲੱਗ ਜੇ ਵੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਕਾਉਂਸਲਿੰਗ ਹੋ ਰਹੀ ਹੈ, ਕਿੱਥੇ-ਕਿੱਥੇ ਚੱਲ ਰਹੀ ਆ। ਅੰਮ੍ਰਿਤਸਰ ਦੇ ਵਿੱਚ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਹੋ ਰਹੀ ਆ ਕਾਉਂਸਲਿੰਗ, ਉੱਥੇ ਕਰਵਾ ਸਕਦੇ ਹੋ ਤੁਸੀਂ ਜਿਹੜੇ ਅੰਮ੍ਰਿਤਸਰ ਵਾਲੇ ਬੱਚੇ ਆ। ਤੇ ਇਹ ਵੀ ਦੱਸ ਦਈਏ, ਸਪਸ਼ਟ ਕਰ ਦਈਏ, ਬਰਨਾਲਾ ਦੇ ਵਿੱਚ ਹੈਗਾ School of Eminence Barnala, district Barnala. Bathinda ਦੇ ਵਿੱਚ ਮੈਰੀਟੋਰੀਅਸ ਸਕੂਲ ਬਠਿੰਡਾ ਜੀ। ਫਰੀਦਕੋਟ ਵਾਲੇ ਕਰਵਾ ਸਕਦੇ ਨੇ PM Shri doctor Mahinder Brar Sambi, Government Girl Senior Secondary Faridkot, ਨੇੜੇ ਬੱਸ ਸਟੈਂਡ, ਮਾਫ ਕਰਨਾ ਜੀ। ਫਤਿਹਗੜ੍ਹ ਸਾਹਿਬ ਵਾਲੇ ਡਾਈਟ ਫਤਿਹਗੜ੍ਹ ਸਾਹਿਬ, ਆਪੋਜੀਟ ਗਵਰਨਮੈਂਟ ਹਸਪਤਾਲ, ਉੱਥੇ ਕਰਵਾ ਸਕਦੇ ਹੋ। ਫਾਜ਼ਿਲਕਾ ਵਾਲੇ ਸਕੂਲ ਆਫ ਐਮੀਨੈਂਸ ਫਾਜ਼ਿਲਕਾ, ਫਿਰੋਜ਼ਪੁਰ ਵਾਲੇ ਮੈਰੀਟੋਰੀਅਸ ਸਕੂਲ ਫਿਰੋਜ਼ਪੁਰ, ਗੁਰਦਾਸਪੁਰ ਵਾਲੇ ਮੈਰੀਟੋਰੀਅਸ ਸਕੂਲ ਗੁਰਦਾਸਪੁਰ, ਹੁਸ਼ਿਆਰਪੁਰ ਵਾਲੇ ਮੈਰੀਟੋਰੀਅਸ ਸਕੂਲ ਤਲਵਾੜਾ, ਜਲੰਧਰ ਵਾਲੇ ਮੈਰੀਟੋਰੀਅਸ ਸਕੂਲ ਜਲੰਧਰ, ਕਪੂਰਥਲਾ ਵਾਲੇ ਹਿੰਦੂ ਕੰਨਿਆ ਕਾਲਜੀਏਟ ਸਕੂਲ ਕਪੂਰਥਲਾ, ਲੁਧਿਆਣਾ ਵਾਲੇ ਮੈਰੀਟੋਰੀਅਸ ਸਕੂਲ ਲੁਧਿਆਣਾ, ਮਲੇਰਕੋਟਲਾ ਅਲਫਲਾਹ ਸੀਨੀਅਰ ਸੈਕੰਡਰੀ ਪਬਲਿਕ ਸਕੂਲ, ਠੰਡੀ ਸੜਕ ਮਲੇਰਕੋਟਲਾ, ਮਾਨਸਾ ਵਾਲੇ School of Eminence Mansa, Government Senior Secondary Boys School Mansa. Moga, room number 412, Satluj Complex, Mini Secretariat, Office of District Education Officer Secondary Moga. Pathankot ਵਾਲੇ ਕਰਵਾ ਸਕਦੇ ਆ Government Girl Senior Secondary School Pathankot. Patiala ਵਾਲੇ ਮੈਰੀਟੋਰੀਅਸ ਸਕੂਲ ਪਟਿਆਲਾ, ਰੂਪਨਗਰ ਵਾਲੇ ਜੀਜੀਐਸ ਗਰਲ ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਾਲੇ ਮੈਰੀਟੋਰੀਅਸ ਸਕੂਲ ਮੋਹਾਲੀ, ਸੰਗਰੂਰ ਵਾਲੇ ਮੈਰੀਟੋਰੀਅਸ ਸਕੂਲ ਸੰਗਰੂਰ, ਸ਼ਹੀਦ ਭਗਤ ਸਿੰਘ ਨਗਰ ਵਾਲੇ ਪੀਐਮ ਸ਼੍ਰੀ ਜੀਜੀਐਸ ਸਕੂਲ, ਸ਼੍ਰੀ ਮੁਕਤਸਰ ਸਾਹਿਬ ਵਾਲੇ BRC ਹਾਲ, ਡਿਸਟ੍ਰਿਕਟ ਐਜੂਕੇਸ਼ਨ ਆਫਿਸ ਸ਼੍ਰੀ ਮੁਕਤਸਰ ਸਾਹਿਬ ਤੇ ਤਰਨ ਤਾਰਨ ਵਾਲੇ ਜੀਜੀਐਸ ਅਲਾਦੀਨਪੁਰ, ਇੱਥੇ ਕਰਵਾ ਸਕਦੇ ਹੋ। ਤੇ ਇਹ ਸੀਗੀ ਜਿਹੜੀ ਕਿਹੜੇ ਕਿਹੜੇ ਸਥਾਨਾਂ ਤੇ ਤੁਸੀਂ ਕਾਉਂਸਲਿੰਗ ਕਰਵਾਉਣੀ ਹੈ। ਜਿੱਥੇ ਵੀ ਤੁਹਾਨੂੰ ਨੇੜੇ ਦਾ ਸਥਾਨ ਬਣਦਾ ਪੈਂਦਾ ਗਾ, ਉੱਥੇ ਜਾ ਕੇ ਤੁਸੀਂ ਆਪਣੀ ਕਾਉਂਸਲਿੰਗ ਕਰਵਾ ਸਕਦੇ ਹੋ। ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਾਂ ਅੱਗੇ ਸ਼ੇਅਰ ਕਰੀਏ ਤਾਂ ਕਿ ਬੱਚਿਆਂ ਤੱਕ ਗੱਲ ਪਹੁੰਚੇ ਤੇ ਉਹ ਆਪਣੀ ਕਾਉਂਸਲਿੰਗ ਜਿਹੜੀ ਅਟੈਂਡ ਕਰ ਸਕਣ। ਸਾਰੇ ਬੱਚਿਆਂ ਨੂੰ ਮੌਕਾ ਦੇ ਦਿੱਤਾ ਗਿਆ, ਜਿਹੜੇ ਐਲੀਜੀਬਲ ਬੱਚੇ ਨੇ, ਜਿਨ੍ਹਾਂ ਦੇ 53 ਨੰਬਰ ਨੇ, ਸਾਰਿਆਂ ਨੂੰ ਮੌਕਾ ਦਿੱਤਾ ਗਿਆ, ਪਰ ਡਿਸਕੁਆਲੀਫਾਈਡ ਨਾ ਹੋਣ, ਉਹ ਕੁਆਲੀਫਾਈਡ ਹੋਣ। ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਾਂ ਅੱਗੇ ਪਹੁੰਚਾਈਏ। ਚੈਨਲ ਦੇ ਨਾਲ ਜ਼ਰੂਰ ਜੁੜੋ, ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਿਹੜੀ ਸਟੀਕ ਜਾਣਕਾਰੀ ਪ੍ਰਦਾਨ ਕੀਤੀ।